Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਗਲੇ ਦੋ ਹਫ਼ਤੇ ਕਿਸ ਤਰ੍ਹਾਂ ਮੌਸਮ ਰਹੇਗਾ, ਉਸ ਦੀ ਜਾਣਕਾਰੀ ਪੰਜਾਬ ਦੇ ਮਾਝਾ ਮਾਲਵਾ ਇਲਾਕਾ ਤੇ ਬਾਕੀ ਇਲਾਕੇ ਜਿੱਥੇ ਕਿ ਪੰਜਾਬੀ ਵਸਦੇ ਨੇ, ਉਸ ਦਾ ਮੌਸਮ ਸ਼ੇਅਰ ਕੀਤਾ ਜਾਊਗਾ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਬਠਿੰਡਾ ਇਲਾਕੇ ਤੇ ਬਾਕੀ ਮਾਲਵਾ ਇਲਾਕੇ ਦੇ ਵਿੱਚ ਅਗਲਾ ਪੂਰਾ ਹਫ਼ਤਾ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ। ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਇਕੱਤੀ ਤਰੀਕ ਤੇ ਨਾਲ ਤੇਜ਼ ਹਨੇਰੀ ਚੱਲੇਗੀ। ਬਾਕੀ ਦਿਨਾਂ ਦੇ ਵਿੱਚ ਮੌਸਮ ਮੀਂਹ ਆਉਂਦਾ ਰਹੇਗਾ। ਅੰਮ੍ਰਿਤਸਰ ਵੀ ਇਸੇ ਤਰ੍ਹਾਂ ਹੀ ਹੜ੍ਹ ਆਉਣ ਦੀ ਸੰਭਾਵਨਾ ਦਿਨ ਬੁੱਧਵਾਰ ਇਕੱਤੀ ਤਰੀਕ ਨੂੰ ਬਣੀ ਹੋਈ ਆ। ਬਾਕੀ ਦਿਨਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੁੰਦੀ ਰਹੇਗੀ। ਇਸੇ ਤਰ੍ਹਾਂ ਹੀ ਦੁਆਬਾ ਇਲਾਕੇ ਦੇ ਵਿੱਚ ਵੀ ਪੂਰਾ ਹਫ਼ਤਾ ਮੀਂਹ ਪੈਣ ਦੀ ਸੰਭਾਵਨਾ ਹੋਵੇਗੀ। ਜ਼ਿਆਦਾ ਮੀਂਹ ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਇੱਕ ਤਰੀਕ ਨੂੰ ਤੇ ਸਤਾਈ ਤਰੀਕ ਦਿਨ ਸ਼ਨੀਵਾਰ ਨੂੰ ਵੀ ਮੀਂਹ ਹੋਵੇਗਾ। ਹੇਮਕੁੰਟ ਸਾਹਿਬ, ਚਮੋਲੀ ਡਿਸਟ੍ਰਿਕਟ ਉੱਤਰਾਖੰਡ ਦੇ ਵਿੱਚ ਵੀ ਲਗਾਤਾਰ ਮੀਂਹ ਇਸ ਹਫ਼ਤਾ ਤੇ ਅਗਲੇ ਹਫ਼ਤੇ ਪੈਂਦਾ ਰਹੇਗਾ। ਮਨਾਲੀ ਦੇ ਵਿੱਚ ਵੀ ਹਲਕੀ ਤੋਂ ਦਰਮਿਆਨੀ ਬਾਰਿਸ਼ ਅਗਲੇ ਦੋ ਹਫ਼ਤੇ ਹੁੰਦੀ ਰਹੇਗੀ। ਨੰਦੇੜ, ਹਜ਼ੂਰ ਸਾਹਿਬ ਵੀ ਹਲਕੀ ਤੋਂ ਟੁੱਟਵੀਂ ਬਾਰਿਸ਼ ਅਗਲੇ ਹਫ਼ਤੇ ਹੁੰਦੀ ਰਹੇਗੀ। ਦੁਬਈ ਦੇ ਵਿੱਚ ਸੰਘਣੇ ਬੱਦਲ ਅਗਲੇ ਦੋ ਹਫ਼ਤੇ ਰਹਿਣਗੇ, ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਨਜ਼ਰ ਨਹੀਂ ਆ ਰਹੀ। ਬਰੈਂਪਟਨ, ਓਨਟਾਰੀਓ, ਕੈਨੇਡਾ ਮੀਂਹ ਆਉਣ ਦੀ ਸੰਭਾਵਨਾ ਹਲਕੀ ਤੋਂ ਦਰਮਿਆਨੀ ਬਾਰਿਸ਼ ਦਿਨ ਮੰਗਲਵਾਰ ਤੀਹ ਤਰੀਕ ਨੂੰ ਹੋ ਸਕਦੀ ਆ। ਬਾਕੀ ਦਿਨਾਂ ਦੇ ਵਿੱਚ ਸੰਘਣੇ ਬੱਦਲ ਰਹਿਣਗੇ। Yuba City, California, Stockton, San Jose ਕੜਾਕੇਦਾਰ ਗਰਮੀ ਪੈਂਦੀ ਰਹੇਗੀ। ਵੱਧ ਤੋਂ ਵੱਧ ਟੈਂਪਰੇਚਰ ਉਨਤਾਲੀ ਡਿਗਰੀ ਸੈਲਸੀਅਸ ਜਾਵੇਗਾ ਤੇ ਮੀਂਹ ਆਉਣ ਦੀ ਸੰਭਾਵਨਾ ਕੋਈ ਵੀ ਅਗਲੇ ਦੋ ਹਫ਼ਤੇ ਨਜ਼ਰ ਨਹੀਂ ਆ ਰਹੀ। ਨਿਊਯਾਰਕ ਮੀਂਹ ਆਉਣ ਦੀ ਸੰਭਾਵਨਾ ਦਿਨ ਮੰਗਲਵਾਰ ਉਨੱਤੀ ਤਰੀਕ, ਇਕੱਤੀ ਤੇ ਤੀਹ ਤਰੀਕ ਨੂੰ ਹੋਵੇਗੀ। ਬਾਕੀ ਦਿਨਾਂ ਦੇ ਵਿੱਚ ਸੰਘਣੇ ਬੱਦਲ ਰਹਿਣਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸਕਰੀਨ ਉੱਤੇ ਦਿੱਤੇ ਵੀਡੀਓ ਤੇ ਕਲਿੱਕ ਕਰਕੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਮੌਸਮ ਦੀ ਜਾਣਕਾਰੀ ਪ੍ਰਾਪਤ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।